ਸਤਿ ਸ਼੍ਰੀ ਅਕਾਲ ਦੋਸਤੋ, ਇਹ ਸਾਡੇ ਬਜ਼ੁਰਗ ਨੇ ਜੀ ਤਰਨ ਤਾਰਨ ਸਾਹਿਬ ਤੋਂ। ਇਹਨਾਂ ਕੋਲ ਵੀ ਗੱਡੀ ਆ, ਸਾਨੂੰ ਕਲਕੱਤੇ ਮਿਲੇ ਨੇ। ਬਹੁਤ ਸੁਲਝੇ ਹੋਏ ਇਨਸਾਨ ਨੇ। ਅੱਜ ਇਹਨਾਂ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਜੀ ਕਿ ਪਹਿਲਾਂ ਦੇ ਦੁਨੀਆ ਕਿਵੇਂ ਦੀ ਸੀਗੀ, ਕਿਵੇਂ ਇੱਜ਼ਤਾਂ ਦੇ ਲੋਕ ਸਾਂਝੇ ਸੀਗੇ ਅਤੇ ਅੱਜ ਦੇ ਸਮਾਜ ਦੇ ਵਿੱਚ ਕੀ ਚੱਲ ਰਿਹਾ। ਸਤਿ ਸ਼੍ਰੀ ਅਕਾਲ ਬਾਬਾ ਜੀ, ਕਰੋ ਗੱਲਬਾਤ ਜੀ।
ਗੱਲਬਾਤ ਆਪਾਂ
ਕਿਹੜੇ ਸੰਨ 'ਚ ਬਾਬਾ ਜੀ ਤੁਸੀਂ ਗੱਡੀ ਚਲਾਉਣ ਲੱਗੇ, ਪਹਿਲਾਂ ਤਾਂ ਇਹ ਦੱਸੋ ਕਿੰਨਾ ਚਿਰ ਹੋ ਗਿਆ?
ਉੱਨੀ ਸੌ ਸਤੱਤਰ ਚ।
ਉੱਨੀ ਸੌ ਸਤੱਤਰ 'ਚ ਕਿੰਨੇ ਸਾਲ ਹੋ ਗਏ? ਮੇਰਾ ਮੈਂ ਤਾਂ ਜ਼ਿਆਦਾਤਰ ਮੇਰਾ ਜਨਮ ਵੀ ਨਹੀਂ ਹੈਗਾ।
ਹਾਂਜੀ।
ਤਾਂ ਪਹਿਲਾਂ ਬਾਬਾ ਜੀ ਲੋਕ ਕਿਵੇਂ ਰਹਿੰਦੇ ਸਹਿੰਦੇ ਸੀਗੇ ਜੀ?
ਪਹਿਲਾਂ ਤਾਂ ਲੋਕ ਜਿਹੜੇ ਸੀ ਇੱਕਦਮ ਧੀ ਭੈਣ ਨੂੰ ਧੀ ਭੈਣ ਸਮਝਦੇ ਸੀ।
ਠੀਕ ਹੈ ਜੀ।
ਚਾਚੇ ਤਾਏ ਦੀ ਧੀ ਭੈਣ ਜਿਹੜੀ ਉਹਨੂੰ ਆਪਦੀ ਸਕੀ ਭੈਣ ਨੂੰ ਵੱਧ ਸਮਝਦੇ ਸੀ।
ਠੀਕ ਹੈ ਜੀ।
ਤੇ ਹੁਣ ਤਾਂ ਜਿਹੜਾ ਵਾ ਇੰਨਾ ਕੁ ਮਤਲਬ ਮੋਬਾਇਲ ਨੇ ਤੇ ਟੀਵੀ ਨੇ ਇੰਨਾ ਕੁ ਖਰਾਬ ਕਰ ਕੱਤਿਆ ਵਾ ਕਿ ਲੋਕ ਖਾਲੀ ਬਸ ਨਗੇਜ ਤੇ ਲੱਗੇ ਹੋਏ ਆ।
ਹਾਂਜੀ ਹਾਂਜੀ।
ਚਲੋ ਮੈਨੂੰ ਇਹ ਗੱਲ ਕਹਿਣੀ ਨਹੀਂ ਚਾਹੀਦੀ। ਅੱਜ ਕੱਲ੍ਹ ਦਾ ਮਾਹੌਲ ਹੀ ਇਹੋ ਜਿਹਾ ਹੋ ਗਿਆ, ਕੋਈ ਸਕਾ ਭਰਾ ਜਾਂ ਸਕਾ ਚਾਚਾ
ਹਾਂਜੀ ਹਾਂਜੀ।
ਉਹ ਆਪਦੇ ਭਤੀਆਂ ਨੂੰ ਭਤੀਜਿਆਂ ਨੂੰ ਡੱਕ ਨਹੀਂ ਸਕਦਾ।
ਸਹੀ ਗੱਲ ਹੈ ਜੀ।
ਜੇ ਕੋਈ ਡੱਕਦਾ ਵਾ ਤੇ ਉਹ ਉਹਦਾ ਮਾਂ ਪਿਓ ਆਂਦਾ ਵਾ ਵੀ ਤੂੰ ਆਪਦਾ ਸਾਂਭ, ਸਾਡਿਆਂ ਦੀ ਨਾ ਗੱਲ ਕਰ।
ਸਹੀ ਸਹੀ ਗੱਲ ਹੈ ਜੀ।
ਉਹ ਹੈ ਕਰਕੇ ਫਿਰ ਉਹ ਚਾਚੇ ਤਾਏ ਵੀ ਇਹ ਗੱਲ ਕਹਿੰਦੇ ਵੀ ਆਪਾਂ ਜ਼ਰੂਰ ਬੇਇੱਜ਼ਤੀ ਕਰਾਉਣੀ ਆ।
ਜਦੋਂ ਕਿਸੇ ਨੇ ਅਸਰ ਹੀ ਨਹੀਂ ਕਰਨਾ।
ਜਦੋਂ ਕਹਿੰਦੇ ਅਸਰ ਨਹੀਂ ਕਰਨਾ, ਉਹ ਫਿਰ ਹੈ ਕੰਮ ਦੇ ਵਿੱਚ ਉਹ ਚੁੱਪ ਰਹਿੰਦੇ ਆ ਤੇ ਆਪਣੇ ਜਿਹੜੇ ਧੀ ਪੁੱਤ ਆ ਇਹਨਾਂ ਨੂੰ ਛੂਟ ਮਿਲਦੀ ਜਾਂਦੀ ਹੈ।
ਹਮ, ਬਿਲਕੁਲ। ਬਿਲਕੁਲ ਜੀ। ਬਾਬਾ ਜੀ, ਪਹਿਲਾਂ ਪੁਰਾਣੇ ਪ- ਅੱਜ ਤੋਂ ਵੀਹ ਤੀਹ ਸਾਲ ਚਾਲੀ ਸਾਲ ਪਹਿਲਾਂ ਬਾਹਰ ਸਿੱਖਾਂ ਦੀ ਸਰਦਾਰਾਂ ਦੀ ਕਿਵੇਂ ਦੀ ਇੱਜ਼ਤ ਸੀਗੀ ਜਦੋਂ ਤੁਸੀਂ ਉੱਨੀ ਸੌ ਸਤੱਤਰ 'ਚ ਗੱਡੀ ਲਾਈਨ 'ਚ ਆਏ ਹੋ?
ਮੈਂ ਉੱਨੀ ਸੌ ਸਤੱਤਰ ਦਾ ਕਲਕੱਤੇ ਲਾਈਨ ਦੇ ਵਿੱਚ ਆਇਆ ਵਾਂ ਤੇ ਉਦੋਂ ਆਪਣੇ ਪੰਜਾਬੀਆਂ ਦੀ ਇੰਨੀ ਇੱਜ਼ਤ ਸੀ।
ਹਾਂਜੀ।
ਬੰਗਾਲੀ ਜਿਹੜੇ ਆ ਸਰਦਾਰ ਦੇ ਲਾਗੇ ਖਲੋ ਕੇ ਬੀੜੀ ਨਹੀਂ ਸੀ ਪੀਂਦੇ।
ਠੀਕ ਹੈ ਵੀ ਸਰਦਾਰ ਜੀ ਖੜ੍ਹੇ ਨੇ।
ਸਰਦਾਰ ਜੀ ਖਲੋਤੇ, ਜੇ ਉਹਨੂੰ ਮਾੜਾ ਜਿਹਾ ਦਬਕਾ ਮਾਰਤਾ ਤੇ ਉਹ ਉੱਥੋਂ ਦਸ ਦਸ ਕਰਮ ਪਾਸੇ ਚਲੇ ਜਾਂਦਾ।
ਠੀਕ ਹੈ ਜੀ।
ਅੱਜ ਹੁਣ ਜਿਹੜੀ ਸਾਡੀ ਜਨਸੰਖਿਆ ਵਾ, ਜਿਹੜੇ ਸਾਡੇ ਬੱਚੇ ਆ ਜਾਂ ਸਾਡੇ ਭਰਾ ਵੀਰ ਭਰਾ ਆ, ਉਹ ਇਹ ਕੰਮ ਨੂੰ ਉਹਨਾਂ ਨੇ ਡੱਕਣਾ ਕੀ ਆ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹ ਤੇ ਉਹਲੇ ਬਹਿ ਬਹਿ ਕੇ ਉਹਨਾਂ ਦੇ ਨਾਲ ਉਹ ਪੀਣੀ ਚਾਲੂ ਕਰਤੀਆਂ ਨੇ।
ਸਹੀ ਗੱਲ ਹੈ ਜੀ। ਆਪਣੀ ਇੱਜ਼ਤ ਆਪ ਹੀ ਖਰਾਬ ਕਰ ਲਈ।
ਆਪਦੀ ਇੱਜ਼ਤ ਆਪ ਹੀ ਖਰਾਬ ਕਰ ਲਈ।
ਸਹੀ ਗੱਲ ਹੈ।
ਇਹਦਾ ਨੁਕਸਾਨ ਹੀ ਹੈ ਜੀ।
ਨੁਕਸਾਨ ਹੀ ਆ। ਇਹ ਪਹਿਲੇ ਸਮੇਂ ਦੇ ਵਿੱਚ, ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲਾਂ, ਹਰ ਇੱਕ ਆਪਦੀ ਭੂਆ ਦੀ ਧੀ ਜਾਂ ਮਾਮੇ ਦੀ ਧੀ ਆ ਜਾਂ ਚਾਚੇ ਦੀ ਧੀ ਜਾਂ ਪਿੰਡ ਦੇ ਵਿੱਚੋਂ ਆ, ਉਹਨੂੰ ਆਪਦੀ ਭੈਣ ਨਾਲੋਂ ਵੱਧ ਸਮਝਦੇ।
ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਤੇ ਹੁਣ ਤੇ ਇੰਨਾ ਮਾਹੌਲ ਮਤਲਬ ਇੰਨਾ ਖਰਾਬ ਹੋ ਗਿਆ ਵਾ।
ਹੁਣ ਤਾਂ ਆਪ ਯੂਥ ਗਿਆ ਜੀ, ਅੱਜ ਤਾਂ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸਾਲ ਦੀਆਂ ਕੁੜੀਆਂ ਰੀਲਾਂ ਬਣਾ ਬਣਾ ਪਾਈ ਜਾਂਦੀਆਂ ਨੇ ਜੀ।
ਹਾਂ, ਹਾਂਜੀ ਹਾਂਜੀ।
ਚੰਗੀ ਚੀਜ਼ ਨੂੰ ਕੋਈ ਸੁਣਦਾ ਨਹੀਂ ਜੀ।
ਨਾ ਜੀ ਨਾ, ਉਹ ਅਗਲੇ ਗਾੜੀਆਂ ਆਂਦੇ ਆ, ਓਏ ਭੈਣ ਚੋਦ ਐਵੇਂ ਬੇਫਾਲਤੂ ਮਾਰੀ ਜਾਂਦਾ, ਇਹਦੀ ਕਿਹੜੀ ਇੰਨੀ ਉਮਰ ਆ,
ਸਹੀ ਗੱਲ, ਸਹੀ ਗੱਲ ਹੈ ਜੀ।
ਇਹ ਕਿਹੜੇ ਵੇਲਿਆਂ ਦੀਆਂ ਗੱਲਾਂ ਕਰਦਾ, ਬਾਬੇ ਆਦਮ ਸਿੰਘ ਦੇ ਵੇਲੇ ਦੀਆਂ।
ਹੂੰ।
ਤੇ ਹੁਣ ਤਾਂ ਸਮਝਾਉਣਾ ਸੰਗਤ ਜੀ ਕੀ ਆ, ਕਿਸੇ ਨੂੰ ਕੋਈ ਗੱਲ ਹੀ ਨਹੀਂ ਸੁਣਦਾ।
ਸਹੀ ਗੱਲ। ਜਿਹੜੇ ਬਾਬਾ ਜੀ ਆ ਪੰਜਾਬ ਦੇ ਵਿੱਚ ਮੰਨ ਲਓ ਚਿੱਟਾ ਵੀ ਹੈ, ਇਹ ਵੀ ਸਾਡੇ ਲੋਕਾਂ ਨੇ ਆਪ ਹੀ ਜ਼ਿਆਦਾ ਉਹ ਕੀਤਾ ਨਸ਼ਿਆਂ ਵੱਲ, ਹੋਰ ਵੀ ਸਟੇਟਾਂ ਹੈਗੀਆਂ ਨੇ ਜੀ। ਧੱਕੇ ਨਾਲ ਤਾਂ ਕੋਈ ਨਹੀਂ ਕਿਸੇ ਦੇ ਮੂੰਹ 'ਚ ਪਾਉਂਦਾ ਜੀ।
ਨਹੀਂ ਨਹੀਂ ਨਹੀਂ, ਇਹ ਧੱਕੇ ਨਾਲ ਕੋਈ ਨਹੀਂ ਪਾਉਂਦਾ। ਇਹ ਸਭ ਆਪਣੇ ਹੀ ਜਿਹੜੇ ਆ, ਜੇ ਕੋਈ ਚਾਚੇ ਦਾ ਪੁੱਤ ਪੀਂਦਾ ਤੇ ਉਹ ਆਂਦਾ ਵੀ ਭੈਣ ਚੋਦ ਮੈਂ ਤੇ ਪੀਣਾ ਹੀ, ਹੁਣ ਤਾਏ ਦੇ ਪੁੱਤ ਦਾ ਵੀ ਬੇੜਾ ਗਰਕ ਕਰ।
ਸਹੀ ਗੱਲ ਹੈ, ਇੱਕ ਦੂਜੇ ਲਾਗਤਬਾਜੀ ਨਾਲ ਜੀ।
ਇੱਕ ਦੂਜੇ ਦੀ ਲਾਗਤ ਬਾਜੀ ਨਾ ਇਹ ਕਰ ਕਰਕੇ ਇੱਕ ਦੂਜੇ ਨੂੰ ਲਾਉਂਦੇ ਆ।
ਬਿਲਕੁਲ।
ਪਹਿਲੋਂ ਉਹਨੂੰ ਵੀਹ ਦਿਨ ਮਹੀਨਾ ਫ੍ਰੀ ਪਿਆਉਂਦੇ ਆ,
ਹਾਂ ਜੀ।
ਮਹੀਨਾ ਵੀਹ ਦਿਨ ਪਿਆਉਣ ਤੋਂ ਬਾਅਦ ਉਹਨੂੰ ਆਂਦੇ ਹੁਣ ਸੱਜਣ ਹੁਣ ਆਪਦਾ ਲੈ ਕੇ ਬੋਝੇ 'ਚ ਰੱਖਿਆ ਕਰ।
ਸਹੀ ਗੱਲ ਹੈ। ਇਹਨਾਂ ਦੇ ਨੌਜਵਾਨੀ ਦਾ ਬੇੜਾ ਗਰਕ ਕਰਤਾ ਜੀ।
ਨੌਜਵਾਨੀ ਦਾ ਬੇੜਾ ਗਰਕ ਕਰਤਾ। ਮੈਂ ਤੇ ਉਹੀ ਆਪਣੇ ਵੀਰਾਂ ਭਰਾਵਾਂ ਨੂੰ ਆਖੂੰਗਾ ਕਿ ਜਿੰਨਾ ਇਹਦੇ ਤੋਂ ਬਚਿਆ ਜਾਂਦਾ ਓਨਾ ਬਚੋ, ਆਪਣੇ ਬੱਚਿਆਂ ਨੂੰ ਸਿੱਖਿਆ ਦਿਓ।
ਬਿਲਕੁਲ ਜੀ।
ਜੇ ਕੋਈ ਤੁਹਾਡਾ ਚਾਚਾ ਜਾਂ ਤਾਇਆ ਤੁਹਾਨੂੰ ਡੱਕਦਾ ਵਾ, ਉਹਦੇ ਤੇ ਅਸਰ ਕਰੋ, ਉਹਦੀ ਗੱਲ ਦਾ ਬੁਰਾ ਨਾ ਮਨਾਓ।
ਬਿਲਕੁਲ। ਬਿਲਕੁਲ। ਉਹਨੂੰ ਆਪਦਾ ਉਹਨੂੰ ਆਪਦਾ ਬਜ਼ੁਰਗ ਆਪਦਾ ਵੱਡਾ ਸਮਝ ਕੇ ਉਹਦੀ ਸਿੱਖਿਆ ਨੂੰ ਮੰਨੋ।
ਅੱਜ ਤੋਂ ਪੈਂਤੀ ਸਾਲ ਪਹਿਲਾਂ ਜੇ ਕੋਈ ਦੂਜਾ ਬੰਦਾ ਆਪਣੇ ਘਰ ਥਾਣੀ ਲੰਘਦਾ ਸੀ ਤੇ ਉਹਨੂੰ ਵੱਡੇ ਬਜ਼ੁਰਗ ਪੁੱਛਦੇ ਹੁੰਦੇ ਸੀ ਵੀ ਤੂੰ ਕਾਕਾ ਕੀ ਕੰਮ ਆਇਆ ਵਾ?
ਹਾਂਜੀ ਹਾਂਜੀ।
ਜੇ ਅਗਲਾ ਆਂਦਾ ਨਹੀਂ ਉਸ ਤਰ੍ਹਾਂ ਹੀ, ਤੇ ਉਹਨੂੰ ਆਂਦੇ ਵੀ ਅੱਜ ਤੂੰ ਇੱਧਰ ਦੀ ਲੰਘ ਗਿਆ, ਜੇ ਗਾਂਹ ਦੂਜੀ ਵਾਰ ਆਇਆ ਤੇ ਮਾਰ ਮਾਰ ਚਪੇੜਾਂ ਬੂਥਾ ਰੰਗ ਦਾਂਗੇ।
ਹੂੰ ਹੂੰ। ਸਹੀ ਗੱਲ ਹੈ।
ਤੇ ਹੁਣ ਤਾਂ ਇਹੋ ਜਿਹਾ ਮਾਹੌਲ ਹੋ ਗਿਆ, ਉਹ ਘਰ ਦੇ ਹੀ ਆਂਦੇ ਆ ਅਸੀਂ ਸਾਡੇ ਘਰੇ ਆਇਆ ਵਾ, ਤਾਂ ਤੁਹਾਨੂੰ ਕੀ ਮਤਲਬ?
ਹਾਂਜੀ ਹਾਂਜੀ। ਤੁਸੀਂ ਕੀ ਲੈਣਾ। ਸਹੀ ਗੱਲ ਹੈ।
ਤੇ ਐ ਕਰਕੇ ਵੀਰੋ ਭਰਾਵੋ, ਲੋਕ ਕੋਈ ਵੀ ਆ, ਮੇਰੀ ਜਗ੍ਹਾ ਤੁਸੀਂ ਵੀ ਜੇ, ਤੇ ਤੁਸੀਂ ਵੀ ਇਹੋ ਆਖਣਾ ਵੀ ਆਪਾਂ ਕਲੇ ਤੋਂ ਕੀ ਲੈਣਾ, ਜਿਸ ਤਰ੍ਹਾਂ ਚੱਲਦਾ ਚੱਲਣ ਦਿਓ।
ਬਿਲਕੁਲ। ਸਹੀ ਗੱਲ ਹੈ ਜੀ। ਪਰ ਅੱਜ ਕੱਲ੍ਹ ਤਾਂ ਬਾਬਾ ਜੀ ਕੋਈ ਧੀਆਂ ਭੈਣਾਂ ਦੀ ਇੱਜ਼ਤ ਦਾ ਕੋਈ ਧਿਆਨ ਨਹੀਂ ਜੀ ਹੈਗਾ। ਕੋਈ ਪਿੰਡ ਦੀ ਧੀ ਭੈਣ ਤਾਂ ਦੂਰ ਦੀ ਗੱਲ, ਅੱਜ ਕੱਲ੍ਹ ਕਿਹੋ ਜਿਹਾ ਸਮਾਂ ਚੱਲ ਰਿਹਾ ਜੀ ਜ਼ਮਾਨਾ ਅੱਜ ਕੱਲ੍ਹ ਆਪਾਂ ਨੂੰ ਪਤਾ ਹੀ ਹੈ।
ਨਹੀਂ ਜੀ, ਸਾਡੇ ਗਵਾਂਢ ਸਾਡਾ ਇੱਕ ਤਾਇਆ ਹੀ ਲੱਗਦਾ ਸੀ, ਉਹਦੀਆਂ ਦੋ ਲੜਕੀਆਂ ਸੀ।
ਹਾਂਜੀ ਹਾਂਜੀ। ਹਾਂਜੀ।
ਵੱਡੀ ਲੜਕੀ ਜਿਹੜੀ ਉਹਦੀ ਉਮਰ ਅਠੱਤੀਆਂ ਉਨਤਾਲੀਆਂ ਸਾਲਾਂ ਦੀ ਹੋ ਗਈ, ਤੇ ਜਿਹੜੀ ਛੋਟੀ ਲੜਕੀ ਸੀ ਉਹਦੀ ਤਿੰਨ ਸਾਲ ਚਾਰ ਸਾਲ ਛੋਟੀ, ਪੈਂਤੀਆਂ ਦੀ ਹੋਊਗੀ।
ਹਾਂਜੀ। ਹਾਂਜੀ ਹਾਂਜੀ।
ਤੇ ਵੇਖ ਲਓ ਵੀ ਡੇਢ ਕਿਲੋਮੀਟਰ ਉਹ ਆਪਦੇ ਬਾਪ ਦੀ ਰੋਟੀ ਚਾਹ ਲੈ ਕੇ ਜਾਂਦੀਆਂ ਸੀ ਖੇਤ 'ਚ।
ਠੀਕ ਹੈ ਜੀ, ਖੇਤ 'ਚ। ਹਾਂਜੀ ਹਾਂਜੀ।
ਤੇ ਉਹਨਾਂ ਵਾਲੇ ਕਿਸੇ ਮਾਈ ਦੀ ਲਾਲ ਦੀ ਹਿੰਮਤ ਨਹੀਂ ਸੀ ਵੀ ਉਹਨਾਂ ਨੂੰ ਕੋਈ ਛੇੜਖਾਨੀ ਕਰ ਜਾਵੇ।
ਮਾੜੀ ਨਿਗਾਹ ਨਾਲ ਕੋਈ ਝਾਕੇ। ਹਾਂਜੀ।
ਇੱਕ ਵਾਰ ਇੱਕ ਬੰਦੇ ਨੇ ਵੱਡੀ ਕੁੜੀ ਨੂੰ ਡੱਕਿਆ ਤੇ ਉਹਨੇ ਆਖਿਆ ਵੀ ਤੂੰ ਮੇਰਾ ਲੱਗਦਾ ਤੇ ਵੀਰ ਭਰਾ ਹੀ ਆ, ਤੇ ਅੱਜ ਤੋਂ ਬਾਅਦ ਹੁਣ ਜਿਹੜੀ ਤੂੰ ਅੱਜ ਗਲਤੀ ਕਰ ਲਈ ਉਹ ਕਰ ਲਈ ਉਹ, ਅੱਜ ਤੋਂ ਗਾਂਹ ਜੇ ਤੂੰ ਇਹ ਕੀਤਾ ਤੇ ਫਿਰ ਵੇਖ ਲਈ ਵੀ ਅੱਜ ਚੱਪਲ ਲਊਗੀ ਤੇ ਉਹ ਤੇਰੇ ਸਿਰ 'ਚ ਵੱਜਣੀ ਈ, ਤੇ ਸਾਰੇ ਪਿੰਡ ਦੇ ਵਿੱਚ ਤੇਰੇ ਚਾਚਿਆਂ ਤਾਇਆਂ ਕੋਲੇ ਤੇਰੀ ਮਿੱਟੀ ਪੁੱਟੀ ਜਾਊਗੀ, ਤੇ ਤੂੰ ਬਾਰ੍ਹਵੀਂ ਤੇਰ੍ਹਵੀਂ 'ਚ ਪੜ੍ਹਨ ਡਿਆ, ਤੂੰ ਇਹ ਉੱਥੇ ਮਿੱਟੀ ਪਲੀਤ ਕਰਨ ਦਾ ਕਰਕੇ ਪੜ੍ਹਨ ਡਿਆ ਵਾਂ।
ਹਾਂਜੀ। ਹਾਂ ਹਾਂ। ਹੂੰ ਹੂੰ। ਸਹੀ ਗੱਲ ਹੈ। ਉਹ ਤਾਂ
ਉੱਥੇ ਮਾਸਟਰ ਕਿਹੜੀ ਸਿੱਖਿਆ ਦਿੰਦੇ ਆ ਤੇ ਤੂੰ ਕਿਹੜੇ ਬੰਨਿਆਂ ਨੂੰ ਲੱਗੇ ਹੋਏ।
ਬਿਲਕੁਲ ਜੀ, ਲੋਕੀ ਇੱਜ਼ਤਾਂ ਸਾਂਝੇ ਸੀਗੇ ਜੀ ਉਦੋਂ।
ਹਾਂਜੀ,
ਹੁਣ ਪਰ ਹੁਣ ਕਿੱਥੇ ਜੀ, ਹੁਣ ਤਾਂ ਲਾ ਲਓ ਸਭਾ ਦਾ ਮੇਲਾ ਜੀ ਜਾਂ ਹੋਰ ਲਾ ਲਓ, ਲੋਕੀ ਧਾਰਮਿਕ ਸਥਾਨਾਂ 'ਤੇ ਜਾ ਕੇ ਨਹੀਂ ਮਾੜੀ ਨਿਗਾਹ ਝਾਕਣ ਤੋਂ ਹਟਦੇ ਜੀ, ਹੋਰ ਤਾਂ ਗੱਲ ਹੀ ਬਹੁਤ ਦੂਰ ਦੀ ਹੈ।
ਉਹ ਲੋਕਾਂ ਨੂੰ ਬਾਬਾ ਜੀ ਉਹ ਜਗ੍ਹਾ ਹੀ ਉਹ ਮਿਲਦੀ ਆ, ਆਂਦੇ ਉੱਥੇ ਵਾਹਵਾ ਖੁੱਲ੍ਹ ਬਹਾਰ ਆ, ਉੱਥੇ ਕਿਸੇ ਨੇ ਵੇਖਣਾ ਨੀ ਗਾ।
ਸਹੀ। ਜਾਓ ਧਾਰਮਿਕ ਸਥਾਨਾਂ 'ਤੇ ਜਾਓ, ਸ਼ਹੀਦੀ ਦਿਹਾੜਿਆਂ 'ਤੇ ਜਾਓ, ਪਰ ਮਨ ਸੱਚਾ ਕਰਕੇ ਜਾਓ।
ਹੁਣ ਮਹਾਰਾਜ ਛੋਟੇ ਸਾਹਿਬਜ਼ਾਦੇ ਸੀ, ਮਾਤਾ ਗੁਜਰੀ ਸੀ, ਉਹਨਾਂ ਦੀ ਦਾਦੀ ਉਹ ਸਰਦਾਰ ਜੀ ਠੰਡੇ ਬੁਰਜ ਦੇ ਵਿੱਚ ਅੱਜ ਸਿਆਲ ਦੇ ਵਿੱਚ ਉਹਨਾਂ ਰਾਤਾਂ ਕੱਟੀਆਂ।
ਰਾਤਾਂ ਕੱਟੀਆਂ ਨੇ। ਬਿਲਕੁਲ।
ਮੈਂ ਤੇ ਹਰ ਇੱਕ ਵੀਰ ਭਰਾ ਨੂੰ ਇਹੋ ਗੱਲ ਕਹੂੰਗਾ ਵੀ ਉੱਥੇ ਜਾਣ, ਉੱਥੇ ਮੇਲਾ ਸਮਝ ਕੇ ਨਾ ਜਾਣ, ਉੱਥੇ ਇੱਕ ਰਾਤ ਖਾਲੀ ਆਪਦੇ ਝੱਗੇ ਪਜਾਮੇ 'ਚ ਰਹਿ ਕੇ ਦੇਖਣਾ ਵੀ ਉਹ ਨਿੱਕੀਆਂ ਨਿੱਕੀਆਂ ਰੂਹਾਂ ਉਹਨਾਂ ਨੇ ਕਿਹੜੇ ਹਿਸਾਬ ਨਾਲ ਮਤਲਬ ਟਾਈਮ ਕੱਟਿਆ ਸੀ।
ਹਾਂਜੀ। ਬਿਲਕੁਲ। ਸਹੀ ਗੱਲ ਹੈ। ਟਾਈਮ ਕੱਟਿਆ। ਪਰ ਸਾਡੇ ਵਰਗੇ ਲੋਕ ਉੱਥੇ ਲੱਡੂ ਜਲੇਬੀਆਂ ਖਾਣ ਜਾਂਦੇ ਨੇ।
ਸਾਡੇ ਵਰਗੇ ਲੋਕ ਤੇ ਉਹ ਉੱਥੇ ਜਾਂਦੇ ਆ ਜੀ, ਉਹ ਯਾਰ ਜਿਹੜੀ ਬਣਾਈ ਸੀ ਉਹਨਾਂ ਨੇ ਮਟਰ ਪਨੀਰ ਬਣਾਇਆ, ਉਹਦੇ 'ਚ
ਲੂਣ ਘੱਟ ਸੀ ਮੈਂ।
ਲੂਣ ਘੱਟ ਸੀਗਾ,
ਸਹੀ ਗੱਲ ਹੈ ਜੀ, ਸਵਾਦ ਦੇਖਣ ਜਾਂਦੇ,
ਸਵਾਦ ਦੇਖਣ ਜਾਂਦੇ ਉੱਥੇ, ਉਹ ਉਹ ਸ਼ਹੀਦੀ ਦਿਹਾੜੇ ਤੇ ਨਹੀਂ ਜਾਂਦੇ, ਛੋਟੇ ਸਾਹਿਬਜ਼ਾਦਿਆਂ ਦੀ ਯਾਦ 'ਚ ਨਹੀਂ ਜਾਂਦੇ।
ਸ਼ਹੀਦੀ ਦਿਹਾੜੇ 'ਤੇ ਨਹੀਂ ਜਾਂਦੇ। ਬਿਲਕੁਲ।
ਲੋਕ ਇਹੋ ਜਿਹੇ ਹੋ ਚੁੱਕੇ ਆ।
ਮੈਂ ਨਾ ਬਾਬਾ ਜੀ ਪੁਰਾਣੇ ਬਜ਼ੁਰਗਾਂ ਤੋਂ ਸੁਣਿਆ, ਕਹਿੰਦੇ ਪਹਿਲਾਂ ਲੋਕ ਨਾ ਸਵਾ ਦਿਨਾਂ ਥੱਲੇ ਸੌਂਦੇ ਸੀਗੇ, ਪੈਦਲ ਜਾਂਦੇ ਸੀ ਉੱਥੇ ਜਾ ਕੇ, ਕਹਿੰਦੇ ਕੋਈ ਬੰਦੇ ਜੁੱਤੀ ਵੀ ਨਹੀਂ ਸੀ ਪਾਉਂਦੇ ਵੀ ਇੱਥੇ ਸ਼ਹੀਦ ਸਿੰਘਾਂ ਦਾ ਖੂਨ ਡੁੱਲਿਆ ਹੋਇਆ ਹੈ।
ਬਾਬਾ ਜੀ ਉਸ ਸਮੇਂ ਤੇ ਲੋਕੀ ਘਰੋਂ ਪੈਦਲ ਜਾਂਦੇ ਸੀ ਵੀਹ ਵੀਹ ਕਿਲੋਮੀਟਰ ਤੁਰ ਕੇ ਨੰਗੇ ਪੈਰੀ।
ਹਾਂਜੀ ਹਾਂਜੀ।
ਤੇ ਉਹ ਇਹ ਸਮਝਦੇ ਹੁੰਦੇ ਸੀ ਵੀ ਇਹ ਇੱਥੇ ਸ਼ਹੀਦਾਂ ਦਾ ਖੂਨ ਡੁੱਲਿਆ ਵਾ, ਵੀ ਇਹ ਜਗ੍ਹਾ ਦੀ ਸਾਡੇ ਜੇ ਚਰਨਾਂ ਨੂੰ ਮਿੱਟੀ ਵੀ ਲੱਗ ਗਈ ਤੇ ਅਸੀਂ ਬੜੇ ਭਾਗਾਂ ਵਾਲੇ ਹੋਵਾਂਗੇ।
ਅਸਥਾਨ ਆ। ਸਹੀ ਗੱਲ ਹੈ ਜੀ।
ਤੇ ਧੂੜ ਵੀ ਇਸ ਜਗ੍ਹਾ ਦੀ ਲੱਗ ਜੇ ਸਾਡੇ ਚਰਨਾਂ ਨੂੰ, ਮੱਥੇ ਨੂੰ, ਤੇ ਅਸੀਂ ਬਹੁਤ ਵੱਡੇ ਭਾਗਾਂ ਵਾਲੇ।
ਮੱਥੇ ਨੂੰ। ਬਿਲਕੁਲ ਜੀ। ਪਰ ਅੱਜ ਦੇ ਲੋਕ ਤਾਂ ਕੁਝ ਹੋਰ ਹੀ ਕਰੀ ਜਾਂਦੇ ਨੇ ਜੀ। ਉੱਥੇ ਜਾ ਕੇ ਡੀ ਜੇ ਲਾਈ ਜਾਂਦੇ ਨੇ, ਟਰੈਕਟਰਾਂ 'ਤੇ ਏਡੇ ਏਡੇ ਸਪੀਕਰ ਲਾਈ ਜਾਂਦੇ ਨੇ। ਹੈ ਤਾਂ ਅਫਸੋਸ ਦਾ ਦਿਨ ਹੈ ਜੀ, ਪਰ ਇਹ ਲੋਕ ਖੁਸ਼ੀਆਂ ਮਨਾ ਰਹੇ ਨੇ ਜੀ।
ਇਹ ਤੇ ਬਾਬਾ ਜੀ ਫਾਲਤੂ ਵਾਲੀ ਗੱਲ ਆ, ਇਹ ਵੇ ਬੇਕਾਰ ਖਰਚਾ ਕਰੀ ਜਾਂਦੇ ਆ।
ਬਿਲਕੁਲ।
ਇਹੋ ਜਿਹੜਾ ਖਰਚਾ ਕਰਦੇ ਆ, ਕਿਸੇ ਗਰੀਬ ਬੰਦੇ ਨੂੰ ਦੇਣ,
ਬਿਲਕੁਲ ਜੀ, ਕਿਤੇ ਬੱਚੇ ਪੜ੍ਹਾ ਦੇਣਾ।
ਕਿਸੇ ਦਾ ਬੱਚਾ ਪੜ੍ਹਾ ਦੇਣਾ, ਕਿਸੇ ਦੇ ਘਰੇ ਰੋਟੀ ਨਹੀਂ ਪੱਕਦੀ, ਉਹਦੇ ਘਰੇ ਕੋਈ ਭੈਣ ਚੋ ਦਸ ਕਿੱਲੋ ਵੀਹ ਕਿੱਲੋ ਉਹਨੂੰ ਲੈ ਕੇ ਦੇਣ ਵੀ ਲੈ ਵੀ ਤੂੰ ਛਕ, ਤੇ ਕੋਈ ਨਹੀਂ ਗਾਂਹ ਜਦੋਂ ਤੇਰਾ ਮੁੱਕ ਜੂ ਫੇਰ ਲੈ ਜਾ।
ਬਿਲਕੁਲ। ਫੇਰ ਤਾਂ ਫੇਰ। ਬਿਲਕੁਲ ਸਹੀ ਗੱਲ। ਚਲੋ ਧੰਨਵਾਦ ਬਾਬਾ ਜੀ, ਤੁਹਾਡੀ ਬੜੇ ਮਿਹਰਬਾਨੀ ਜੀ।
ਵਾਹ ਖਾਲਸਾ।